ਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹਰ ਵਾਰ ਦੀ ਤਰ੍ਹਾਂ ਅੱਜ ਅਸੀਂ ਤੁਹਾਡੇ ਲਈ ਨਵੀਂ ਆਈਟਮ ਲੈ ਕੇ ਪੇਸ਼ ਹੋਏ ਹਾਂ। ਦੇਖੋ ਜੀ।
ਅੱਜ ਲੈ ਕੇ ਆਏ ਆ ਤੁਹਾਡੇ ਵਾਸਤੇ ਖਾਦੀ ਦੇ ਮੈਚਿੰਗ ਸੂਟ।
ਦੇਖੋ ਜੀ, ਖਾਦੀ ਕਾਟਨ ਮੈਚਿੰਗ ਸੂਟ। ਦੇਖੋ, ਡਿਜ਼ਾਈਨ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ। ਬਹੁਤ ਪਿਆਰਾ ਡਿਜ਼ਾਈਨ ਹੈ। ਇਹਦੇ ਰੰਗ ਦਿਖਾਓ ਜੀ, ਦਿਖਾਓ ਜੀ। ਮੈਚਿੰਗ ਸਲਵਾਰ ਦਾ ਕੱਪੜਾ ਦਿਖਾਓ। ਕੱਪੜਾ ਧਿਆਨ ਨਾਲ ਦੇਖ ਲਓ, ਪਿਓਰ ਖਾਦੀ ਹੈ ਜੀ, ਤਮੰਨਾ ਕੰਪਨੀ ਦੀ ਹੈ। ਰੇਟ ਇਸ ਦਾ ਬਹੁਤ ਘੱਟ ਹੈ। ਵੀਡੀਓ ਲਾਸਟ ਤੱਕ ਜਰੂਰ ਦੇਖੋ। ਦਿਖਾਓ ਜੀ, ਬਾਕੀ ਕਲਰ ਦਿਖਾਓ ਜੀ। ਦੇਖੋ ਜੀ, ਖਾਦੀ ਕਾਟਨ ਦੇ ਮੈਚਿੰਗ ਸੂਟ। ਕਲਰ ਦੇਖੋ ਜੀ ਇਹਦੇ, ਬਹੁਤ ਸੋਹਣੇ ਕਲਰ ਨੇ। ਮਹਿੰਦੀ ਸ਼ੇਡ, ਪਰਪਲ, ਬਲੂ, ਕਾਫੀ, ਬਹੁਤ ਸੋਹਣੇ ਸ਼ੇਡ ਨੇ। ਕੱਪੜਾ ਪਿਓਰ ਖਾਦੀ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਦੇਖੋ ਜੀ, ਅਗਲਾ ਡਿਜ਼ਾਈਨ ਦਿਖਾਓ ਜੀ। ਦੇਖੋ ਜੀ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ, ਓਰੀਜਨਲ ਖਾਦੀ ਹੈ। ਦੇਖੋ ਜੀ, ਤਮੰਨਾ ਕੰਪਨੀ ਦੀ ਮੈਚਿੰਗ ਸੂਟ। ਕਲਰ ਦਿਖਾਓ ਜੀ ਇਹਦੇ। ਦੇਖੋ ਜੀ, ਯੈਲੋ, ਪੀਚ, ਬਹੁਤ ਪਿਆਰੇ ਕਲਰ ਨੇ। ਪਿਓਰ ਖਾਦੀ ਕਾਟਨ ਹੈ, ਮੈਚਿੰਗ ਸੂਟ ਹੈ। ਦਿਖਾਓ ਜੀ ਅਗਲਾ ਡਿਜ਼ਾਈਨ। ਬਹੁਤ ਸੋਹਣੇ ਡਿਜ਼ਾਈਨ ਲੈ ਕੇ ਹਾਜ਼ਰ ਆਇਆ ਤੁਹਾਡੇ ਲਈ ਅੱਜ। ਇਹ ਮਿਲਣਗੇ ਤੁਹਾਨੂੰ ਸਿਰਫ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਜੀ। ਦੇਖੋ ਜੀ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਮਿਲ ਸਕਣ। ਦੇਖੋ ਜੀ, ਖਾਦੀ ਕਾਟਨ ਦੇ ਡਿਜ਼ਾਈਨ ਜੀ। ਰੇਟ ਇਸ ਦਾ ਸਿਰਫ 750 ਰੁਪਏ ਹੈ, 750 ਰੁਪਏ। ਖਾਦੀ ਕਾਟਨ ਦਾ ਮੈਚਿੰਗ ਸੂਟ, ਕੱਪੜਾ ਪੂਰਾ ਵਧੀਆ ਤਮੰਨਾ ਕੰਪਨੀ ਦਾ, ਰੇਟ ਸਿਰਫ 750 ਰੁਪਏ।
ਇਹ ਮੱਤੀ ਵਾਲਿਆਂ ਦੇ ਮਿਲੂਗਾ।
ਇਹ ਸਿਰਫ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਮਿਲੇਗਾ ਤੁਹਾਨੂੰ ਜੀ। ਧੰਨਵਾਦ ਜੀ।